ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs & Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਸਿਹਤ ਵਿਭਾਗ ਵੱਲੋਂ ਭਰਤੀ ਜਾਰੀ ਕੀਤੀ ਗਈ ਹੈ। ਸਾਰੀ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਨੋਟੀਫਿਕੇਸ਼ਨ ਸਾਰਾ ਸਾਂਝਾ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਸਰਕਾਰੀ ਨੌਕਰੀਆਂ ਦੇ ਨੋਟੀਫਿਕੇਸ਼ਨਸ ਤੁਹਾਨੂੰ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। Health and Family Welfare Department Punjab, ਇਹਨਾਂ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਇਹਨਾਂ ਵੱਲੋਂ ਆਮ ਆਦਮੀ ਕਲੀਨਿਕ ਦੇ ਲਈ ਭਰਤੀ ਓਪਨ ਕੀਤੀ ਗਈ ਹੈ। ਗੁਰਦਾਸਪੁਰ ਡਿਸਟ੍ਰਿਕਟ ਦੇ ਲਈ ਇਹ ਭਰਤੀ ਰਹਿਣ ਵਾਲੀ ਹੈ। ਵਾਕ ਇਨ ਇੰਟਰਵਿਊ ਰਹੂਗਾ ਜੀ, ਡਾਇਰੈਕਟ ਇੰਟਰਵਿਊ ਅਤੇ ਮੈਡੀਕਲ ਆਫੀਸਰ ਦੇ ਲਈ ਇਹ ਭਰਤੀ ਹੈ ਰਹਿਣ ਵਾਲੀ ਹੈ। MBBS ਯੋਗਤਾ ਰਹਿਣ ਵਾਲੀ ਹੈ। ਇੰਪੈਨਲਮੈਂਟ ਫੀਸ ਇਹਨਾਂ ਵੱਲੋਂ 50 ਰੁਪੀਜ਼ ਪਰ ਪੇਸ਼ੈਂਟ ਲਿਖੀ ਗਈ ਹੈ ਜੀ ਇਹਨਾਂ ਵੱਲੋਂ, ਤੇ ਇਹਦੇ ਲਈ ਡਾਇਰੈਕਟ ਇੰਟਰਵਿਊ ਰਹੂਗਾ ਜੀ 12 ਫਰਵਰੀ 2024 ਸਵੇਰੇ 10 ਵਜੇ। ਵੈਨਿਊ ਹੈਗਾ ਜੀ ਸਿਵਲ ਸਰਜਨ ਆਫਿਸ ਗੁਰਦਾਸਪੁਰ ਵਿਖੇ। ਤਾਂ ਚਾਹਵਾਨ ਉਮੀਦਵਾਰ ਵਾਕ ਇਨ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਕੇ ਤੁਸੀਂ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇੰਟਰਵਿਊ ਦੇ ਸਮੇਂ ਤੁਸੀਂ ਆਪਣੇ ਸਾਰੇ ਓਰੀਜਨਲ ਡਾਕੂਮੈਂਟਸ ਨਾਲ ਲੈ ਕੇ ਜਾਣੇ ਆ, ਸੈਲਫ ਅਟੈਸਟਡ ਡਾਕੂਮੈਂਟਸ ਦੀਆਂ ਕਾਪੀਆਂ ਤੁਹਾਡੀਆਂ ਸਾਰੀਆਂ ਜੀ, Qualification, experience, passport size photo, Punjabi ਭਾਸ਼ਾ ਦਾ ਸਬੂਤ, ਰਜਿਸਟ੍ਰੇਸ਼ਨ ਤੁਹਾਡਾ ਪੰਜਾਬ ਮੈਡੀਕਲ ਕਾਉਂਸਲ ਦਾ, ਇਹ ਤੁਸੀਂ ਸਾਰੇ ਦਸਤਾਵੇਜ਼ ਨਾਲ ਲੈ ਕੇ ਜਾਣੇ ਆ ਜੀ। ਇੱਕ ਇੱਕ ਕਾਪੀ ਵੀ ਨਾਲ ਲੈ ਕੇ ਜਾਣੀ ਹੈ ਸੈਲਫ ਅਟੈਸਟਡ ਤੇ ਆਪਣੇ ਓਰੀਜਨਲ ਡਾਕੂਮੈਂਟਸ ਵੀ। ਚਾਹਵਾਨ ਉਮੀਦਵਾਰ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਧੰਨਵਾਦ ਜੀ।